ਅ, ਅੱਜ ਜੀ ਮੈਂ ਇੱਥੇ ਸ਼ੇਬਾ ਸਕੂਲ ਲਹਿਰਾ ਗਾਗਾ ਦੇ ਐਨੂਅਲ ਸਪੋਰਟਸ ਮੀਟ ਦੇ ਵਿੱਚ ਆਇਆ ਹਾਂ, ਇੱਥੇ ਸ਼ਿਰਕਤ ਕੀਤਾ ਹੈ। ਮੈਂ ਵਧਾਈ ਦਿੰਦਾ ਹਾਂ ਸਕੂਲ ਦੇ ਮੈਨੇਜਮੈਂਟ ਨੂੰ, ਢੀਂਡਸਾ ਸਾਹਿਬ ਨੂੰ, ਜਿਨ੍ਹਾਂ ਨੇ ਸਾਰਾ ਬਹੁਤ ਵਧੀਆ ਤਰੀਕੇ ਨਾਲ ਇਵੈਂਟ ਆਰਗੇਨਾਈਜ਼ ਕਰਾਇਆ। ਬੜਾ ਜੋਸ਼ ਹੈ ਬੱਚਿਆਂ 'ਚ, ਬੜੇ ਡਿਸਪਲਿਨ ਨਾਲ ਉਹ ਆਪਣੇ ਸਾਰੀ ਐਕਟੀਵਿਟੀਜ਼ ਕਰ ਰਹੇ ਨੇ ਤੇ ਬੜੀ ਖੁਸ਼ੀ ਹੁੰਦੀ ਹੈ ਦੇਖ ਕੇ ਕਿ ਬੱਚੇ ਆਪਣੀ ਸਿਹਤ ਦੇ ਵੱਲ ਧਿਆਨ ਦੇ ਰਹੇ ਹੈ, ਆਪਣੀ ਪੜ੍ਹਾਈ ਵੱਲ ਧਿਆਨ ਦੇ ਰਹੇ ਨੇ ਤੇ ਨਸ਼ਿਆਂ ਤੋਂ ਬਚ ਰਹੇ ਨੇ। ਮੈਂ ਇੰਜ ਹੀ ਇਹਨਾਂ ਸਭ ਨੂੰ ਬਲੇਸਿੰਗਸ ਦੇਵਾਂਗਾ ਤੇ ਵਧਾਈ ਫਿਰ ਤੋਂ ਦੇਵਾਂਗਾ ਸਕੂਲ ਦੀ ਮੈਨੇਜਮੈਂਟ ਨੂੰ ਕਿ ਇਹ ਇੰਜ ਹੀ ਚੰਗੇ ਕੰਮ ਕਰਦੇ ਰਹਿਣ। ਤੇ ਮੈਨੂੰ ਖੁਸ਼ੀ ਹੋਈ ਹੈ ਕਿ ਸਾਡੇ ਡੀਐਸਪੀ ਲਹਿਰਾ ਤੇ ਐਸਐਚਓ ਲਹਿਰਾ ਵੀ ਸਕੂਲ ਦਾ ਸਹਿਯੋਗ ਦੇ ਰਹੇ ਹੈ, ਬੱਚਿਆਂ ਨੂੰ ਗਾਈਡ ਕਰ ਰਹੇ ਹੈ। ਬਹੁਤ ਬਹੁਤ ਵਧਾਈਆਂ ਤੇ ਮੁਬਾਰਕਾਂ ਇੱਕ ਵਾਰ ਫਿਰ ਤੋਂ।
ਸਰ, ਬੱਚਿਆਂ ਨੂੰ ਕੁਝ ਕਹਿਣਾ ਚਾਹੁੰਦੇ ਹੋ ਤੁਸੀਂ ਨਸ਼ਿਆਂ ਤੋਂ ਬਚੋ?
ਜੀ ਜ਼ਰੂਰ, ਬੱਚਿਆਂ ਨੂੰ ਮੈਂ ਇਹੀ ਮੈਸੇਜ ਦੇਵਾਂਗਾ ਜੀ ਕਿ ਉਹ ਆਪਣੇ ਪੇਰੈਂਟਸ ਦੀ ਗੱਲ ਸੁਣਨ, ਉਹਨਾਂ ਨਾਲ ਆਪਣੇ ਦਿਲ ਦੀਆਂ ਗੱਲਾਂ ਸਾਂਝੀਆਂ ਕਰਨ। ਉਹ ਤੇ ਟੀਚਰਸ ਬਿਲਕੁਲ ਨਿਸ਼ਕਾਮ ਤਰੀਕੇ ਨਾਲ ਬੱਚਿਆਂ ਨੂੰ ਪਿਆਰ ਕਰਦੇ ਨੇ, ਉਹਨਾਂ ਦੀ ਸੇਵਾ ਕਰਦੇ, ਉਹਨਾਂ ਨੂੰ ਗਾਈਡ ਕਰਦੇ ਨੇ। ਨਾਲ ਹੀ ਬੱਚੇ ਸਾਈਬਰ ਕ੍ਰਾਈਮ, ਸਾਈਬਰ ਫਰਾਡਸ ਤੋਂ ਬਚਣ, ਕਿਸ ਨਾਲ ਉਹ ਸੋਸ਼ਲ ਮੀਡੀਆ ਤੇ ਗੱਲ ਕਰ ਰਹੇ, ਆਪਣੇ ਫੈਮਿਲੀ ਨੂੰ ਜ਼ਰੂਰ ਦੱਸ ਕੇ ਰੱਖਣ ਅਤੇ ਆਪਣੇ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਨ। ਨਸ਼ੇ ਤੋਂ ਬਹੁਤ ਜ਼ਰੂਰੀ ਹੈ ਕਿ ਨਸ਼ੇ ਤੋਂ ਦੂਰ ਰਹਿਣ ਤੇ ਚੰਗੇ ਤਰੀਕੇ ਨਾਲ ਪੜ੍ਹਾਈ ਕਰਕੇ ਆਪਣੀ ਸਿਹਤ ਦੇ ਵੱਲ ਧਿਆਨ ਰੱਖ ਕੇ ਦੇ ਕੇ ਆਪਣੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ।
ਸੀਬਾ ਸਕੂਲ ਦੀ ਸਤਾਈਵੀਂ ਸਾਲਾਨਾ ਖੇਡ ਮੇਲੇ ਦੇ ਵਿੱਚ ਅੱਜ ਸਾਡੇ ਦਰਮਿਆਨ ਜ਼ਿਲ੍ਹਾ ਪੁਲਿਸ ਮੁਖੀ ਸਰਤਾਜ ਸਿੰਘ ਚਹਿਲ ਜੀ ਆਏ ਸੀਗੇ ਤੇ ਉਹਨਾਂ ਨੇ ਬੱਚਿਆਂ ਦੇ ਡਿਸਪਲਿਨ ਨੂੰ, ਬੱਚਿਆਂ ਦੀ ਡੈਡੀਕੇਸ਼ਨ ਨੂੰ ਬਹੁਤ ਇੰਜੋਏ ਕੀਤਾ ਤੇ ਉਹਨਾਂ ਨੇ ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਰਹਿ ਕੇ ਤੇ ਸੋਸ਼ਲ ਮੀਡੀਆ ਉੱਤੇ ਥੋੜਾ ਚੇਤਨ ਰਹਿਣ ਦੀ ਲੋੜ ਦੇ ਉੱਤੇ ਜ਼ੋਰ ਦਿੱਤਾ। ਕਬੱਡੀ ਦਾ ਮੈਚ ਦੇਖਿਆ ਉਹਨਾਂ ਨੇ, ਬੜਾ ਉਹਨਾਂ ਨੇ ਇੰਜੋਏ ਕੀਤਾ, ਬੱਚਿਆਂ ਨੂੰ ਮਿਲੇ ਤੇ ਇਹ ਤਿੰਨ ਰੋਜ਼ਾ ਖੇਡ ਮੇਲੇ ਵਿੱਚ ਰੇਸਾਂ ਹੋਣਗੀਆਂ, ਨਾਲ ਲੌਂਗ ਜੰਪ ਹੋਊਗਾ, ਕਬੱਡੀ, ਫੁੱਟਬਾਲ, ਖੋ ਖੋ ਤੋਂ ਇਲਾਵਾ ਬੱਚਿਆਂ ਦੀਆਂ ਰੀਕ੍ਰੀਏਸ਼ਨ ਗੇਮਸ ਹੋਣਗੀਆਂ।
ਸਰ, ਹੋਰ ਕਿੰਨੇ ਤਿੰਨ ਦਿਨਾਂ, ਦੋ ਦਿਨਾਂ ਲਈ ਚਲੇ ਗਏ?
ਇਹ ਤਿੰਨ ਦਿਨ ਦਾ ਖੇਡ ਮੇਲਾ ਹੈ, ਬੜੀ ਸ਼ਾਨਦਾਰ ਮਾਰਚ ਪਾਸਟ ਹੋਈ ਹੈ ਤੇ ਇਹਦੇ ਵਿੱਚ ਬੱਚੇ ਲਗਾਤਾਰ ਤਿੰਨ ਦਿਨ ਅਲੱਗ-ਅਲੱਗ ਇਵੈਂਟ ਦੇ ਵਿੱਚ ਹਿੱਸਾ ਲੈਂਦੇ ਰਹਿਣਗੇ। ਬੱਚਿਆਂ ਦੀ ਕੁਰਸੀ ਦੌੜ ਤੋਂ ਲੈ ਕੇ ਹੋਰ ਬਹੁਤ ਸਾਰੀਆਂ ਛੋਟੀਆਂ-ਛੋਟੀਆਂ ਰੀਕ੍ਰੀਏਸ਼ਨ ਗੇਮਾਂ ਨੇ, ਸੌ ਮੀਟਰ ਦੌੜ ਹੈ, ਲੰਬੀ ਛਾਲ ਹੈ ਤੇ ਇਸ ਤੋਂ ਬਿਨਾਂ ਖੋ ਖੋ, ਕਬੱਡੀ, ਫੁੱਟਬਾਲ, ਹੈਂਡਬਾਲ ਤੇ ਕਈ ਤਰ੍ਹਾਂ ਦੀਆਂ ਜਿਹੜੀਆਂ ਡਿਫਰੈਂਟ ਗੇਮਸ ਨੇ ਉਹ ਹੋਣਗੀਆਂ।
ਕੀ ਨਾਮ ਹੈ?
ਮੇਰਾ ਨਾਮ ਸ਼ਗਨਪ੍ਰੀਤ ਕੌਰ ਹੈ। ਮੈਂ ਪਲੱਸ ਟੂ ਕਮਰਸ ਦੀ ਵਿਦਿਆਰਥਣ ਹਾਂ ਤੇ ਮੈਨੂੰ ਅੱਜ ਬਹੁਤ ਮਾਣ ਹੋ ਰਿਹਾ ਹੈ ਇਸ ਸੀਬਾ ਸਕੂਲ ਦੇ ਵਿੱਚ ਐਨੂਅਲ ਸਪੋਰਟਸ ਮੀਟ ਹੋ ਰਹੀਆਂ ਹਨ, ਕਿਉਂਕਿ ਐਨੂਅਲ ਸਪੋਰਟਸ ਮੀਟਸ ਮੇਰੀ ਜ਼ਿੰਦਗੀ ਦਾ ਇੱਕ ਬਹੁਤ ਵਧੀਆ ਅਤੇ ਅਹਿਮ ਹਿੱਸਾ ਹਨ, ਕਿਉਂਕਿ ਅੱਜ ਇਹਨਾਂ ਖੇਡਾਂ ਕਰਕੇ ਮੈਂ ਆਪਣੀ ਲਾਈਫ ਦੇ ਵਿੱਚ ਬਹੁਤ ਕੁਛ ਅਚੀਵ ਕਰ ਸਕੀ ਹਾਂ। ਮੈਂ ਨੈਸ਼ਨਲ ਸੈਪਕ ਟੈਕਰਾ ਪਲੇਅਰ ਹਾਂ, ਠੀਕ ਹੈ, ਅਤੇ ਕੱਲ੍ਹ ਸਾਡੇ ਸਪੋਰਟਸ ਮੀਟ ਸੀ ਅਤੇ ਮੈਂ ਕੱਲ੍ਹ ਹੰਡਰਡ ਮੀਟਰ ਰੇਸ ਦੇ ਵਿੱਚ ਗੋਲਡ ਮੈਡਲ ਹਾਸਿਲ ਕੀਤਾ, ਲੌਂਗ ਜੰਪ ਦੇ ਵਿੱਚ ਵੀ ਗੋਲਡ ਮੈਡਲ ਹਾਸਿਲ ਕੀਤਾ ਅਤੇ ਹੈਂਡਬਾਲ ਵਿੱਚ ਵੀ ਗੋਲਡ ਮੈਡਲ ਹਾਸਿਲ ਕੀਤਾ। ਮੈਨੂੰ ਬਹੁਤ ਮਾਣ ਮਹਿਸੂਸ ਹੁੰਦਾ ਹੈ ਕਿ ਮੈਂ ਸੀਬਾ ਸਕੂਲ ਦੀ ਵਿਦਿਆਰਥਣ ਹਾਂ। ਇਹ ਮੇਰਾ ਲਾਸਟ ਈਅਰ ਹੈ ਅਤੇ ਮੈਂ ਬਹੁਤ ਮਿਸ ਕਰਾਂਗੀ। Thank you so much.
ਸਾਹਿਬਜੋਤ ਸਿੰਘ ਜੀ।
ਕੀ ਕਹਿਣਾ ਚਾਹੋਗੇ, ਅੱਜ ਐਨੂਅਲ ਫੰਕਸ਼ਨ ਕੀਤਾ ਜਾ ਰਿਹਾ ਹੈ?
ਅ, ਸਾਡੇ ਸਕੂਲ ਦੇ ਵਿੱਚ ਹਰ ਸਾਲ ਹੀ ਐਨੂਅਲ ਸਪੋਰਟਸ ਮੀਟ ਹੈ ਜਿਹੜੀ ਉਹ ਕਰਵਾਈ ਜਾਂਦੀ ਹੈ। ਬੱਚੇ ਦੇ ਇਹਦੇ ਨਾਲ ਪਰਸਨੈਲਿਟੀ ਡਿਵੈਲਪ ਹੁੰਦੀ ਹੈ। ਅੱਗੇ ਪੜ੍ਹਾਈ ਦੇ ਨਾਲ ਨਾਲ ਇਹ ਖੇਡਾਂ ਦੇ ਵੀ ਪੂਰਾ ਫੋਕਸ ਕੀਤਾ ਜਾਂਦਾ ਹੈ। ਜਿਹੜੇ ਬੱਚੇ ਪਾਰਟੀਸਪੇਟ ਕਰਦੇ ਨੇ, ਉਹ ਪੂਰਾ ਆਪਦਾ ਜੋਸ਼ ਲਗਾ ਕੇ, ਆਪਣਾ ਮਨ ਲਗਾ ਕੇ ਪਾਰਟੀਸਪੇਟ ਕਰਦੇ ਨੇ। ਇਹਦੇ ਨਾਲ ਕੀ ਹੈ, ਬੱਚਿਆਂ ਦਾ ਇੱਕ ਬੇਸ ਕ੍ਰੀਏਟ ਹੋ ਜਾਂਦਾ ਅੱਗੇ ਹੋਰ ਅੱਗੇ ਨੈਸ਼ਨਲ, ਇੰਟਰਨੈਸ਼ਨਲ ਲੈਵਲ ਤੱਕ ਜਾਣ ਦਾ। ਸਾਡੇ ਪਹਿਲਾਂ ਵੀ ਬਹੁਤ ਸਾਰੀਆਂ ਕਬੱਡੀ ਦੀਆਂ ਟੀਮਾਂ, ਖੋ ਖੋ, ਹਾਕੀ, ਇਹ ਬਹੁਤ ਸਾਰੀ ਖੇਡਾਂ ਦੀਆਂ ਟੀਮਾਂ ਸਾਡੀਆਂ ਨੈਸ਼ਨਲ ਲੈਵਲ ਤੱਕ ਖੇਡਣ ਲਈ ਗਈਆਂ ਨੇ। ਸਾਡੇ ਸਕੂਲ ਦੇ ਵਿੱਚ ਵੀ ਬਹੁਤ ਵਾਰ ਨੈਸ਼ਨਲ ਕੰਪੀਟੀਸ਼ਨ ਨੇ ਜਿਹੜੇ ਉਹ ਹੈਲਡ ਕੀਤੇ ਗਏ ਨੇ। ਇਸ ਲਈ ਮੈਨੂੰ ਬਹੁਤ ਮਾਣ ਮਹਿਸੂਸ ਹੁੰਦਾ ਹੁੰਦਾ ਵੀ ਮੈਂ ਇੱਕ ਸੀਬਾ ਸਕੂਲ ਦਾ ਮੈਂ ਵਿਦਿਆਰਥੀ ਹਾਂ। ਸੀਬਾ ਸਕੂਲ ਇੱਕ ਇਹੋ ਜਿਹਾ ਸਕੂਲ ਹੈ ਜਿੱਥੇ ਬੱਚਿਆਂ ਨੂੰ ਪੜ੍ਹਾਈ ਦੇ ਨਾਲ ਨਾਲ ਹੋਰ ਵੀ ਬਹੁਤ ਸਾਰੀਆਂ ਐਕਟੀਵਿਟੀਜ਼, ਜਿਵੇਂ ਸਪੋਰਟਸ ਮੀਟ ਹੋ ਗਈ ਸਾਡੀ ਹੁਣ ਹੋ ਰਹੀ ਹੈ, annual function, sports summer camp ਹੋ ਗਿਆ, ਬਹੁਤ ਸਾਰੀਆਂ ਹੋਰ ਵੀ ਬਹੁਤ ਸਾਰੀਆਂ ਐਕਟੀਵਿਟੀਜ਼ ਦੇ ਵਿੱਚ ਬੱਚਿਆਂ ਨੂੰ ਪਾਰਟੀਸਪੇਟ ਕਰਵਾਇਆ ਜਾਂਦਾ। Thank you.